Pro Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ NRI ਦੇ ਕੋਟੇ ਦੇ ਵਿੱਚ ਐਡਮਿਸ਼ਨ ਦੇ ਲਈ ਬਦਲਾਅ ਕੀਤੇ ਗਏ। ਮੈਡੀਕਲ ਕਾਲਜਾਂ ਦੇ ਵਿੱਚ ਐਡਮਿਸ਼ਨ ਦੇ ਲਈ ਬਦਲਾਅ ਕਰ ਦਿੱਤੇ ਗਏ ਆ। ਪੰਜਾਬ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਤਾਂ ਹੁਣ NRI ਕੋਟੇ ਦੇ ਵਿੱਚ NRI ਦੇ ਜਿਹੜੇ ਕਰੀਬੀ ਆ, ਉਹ ਵੀ ਐਡਮਿਸ਼ਨ ਲੈ ਸਕਦੇ ਨੇ। ਤਾਂ ਇਸ ਵੇਲੇ ਦੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਹੜੇ ਮੈਡੀਕਲ ਕਾਲਜਾਂ ਦੇ ਵਿੱਚ NRI ਕੋਟੇ ਦੇ ਵਿੱਚ ਐਡਮਿਸ਼ਨ ਹੁੰਦੀ ਹੈ, NRI ਕੋਟੇ ਦੇ ਵਿੱਚ ਕੁਝ ਸੀਟਾਂ ਹੁੰਦੀਆਂ ਨੇ, ਤਾਂ ਉਸ ਕੋਟੇ ਦੇ ਵਿੱਚ NRI ਦੇ ਜੋ ਕਰੀਬੀ ਹੁੰਦੇ ਨੇ, ਉਹ ਵੀ ਐਡਮਿਸ਼ਨ ਲੈ ਸਕਦੇ ਨੇ। ਹਾਲਾਂਕਿ ਇਸ ਦੇ ਲਈ ਕੰਡੀਸ਼ਨਾਂ ਵੀ ਕੁਝ ਜਾਰੀ ਕੀਤੀਆਂ ਗਈਆਂ ਨੇ, ਕੁਝ ਕੰਡੀਸ਼ਨਾਂ ਜਾਰੀ ਕੀਤੀਆਂ ਗਈਆਂ ਨੇ। ਪੰਜਾਬ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਤਾਂ ਉੱਥੇ ਹੀ ਮੈਡੀਕਲ ਕਾਲਜਾਂ ਦੇ ਨਾਲ ਸੰਪਰਕ ਕਰਕੇ ਪੰਜਾਬ ਸਰਕਾਰ ਨੇ ਇਹ ਨੋਟੀਫਿਕੇਸ਼ਨ ਜਾਰੀ ਕੀਤਾ। ਤੇ ਇਸ ਤੋਂ ਪਹਿਲਾਂ ਜੇ ਗੱਲ ਕਰ ਲਈਏ ਤੇ ਹਿਮਾਚਲ ਤੇ ਜਿਹੜਾ ਹਰਿਆਣਾ ਦੇ ਵਿੱਚ ਪਹਿਲਾਂ ਤੋਂ ਹੀ ਅਜਿਹੇ ਨੋਟੀਫਿਕੇਸ਼ਨ ਜਾਰੀ ਨੇ, ਤਾਂ ਉੱਥੇ ਲੋਕ ਐਡਮਿਸ਼ਨ ਜਿਹੜੇ NRI ਕੋਟੇ ਦੇ ਵਿੱਚ NRI ਦੇ ਕਰੀਬੀ ਜਿਹੜੇ ਐਡਮਿਸ਼ਨ ਲੈ ਲੈਂਦੇ ਨੇ, ਪਰ ਪੰਜਾਬ ਦੇ ਵਿੱਚ ਅਜਿਹਾ ਪਹਿਲਾਂ ਨਹੀਂ ਸੀਗਾ। ਪਰ ਹੁਣ ਪੰਜਾਬ ਸਰਕਾਰ ਦੀ ਜਿਹੜੀ ਆ ਮੀਟਿੰਗ ਹੁੰਦੀ ਆ ਮੈਡੀਕਲ ਕਾਲਜ ਵਾਲਿਆਂ ਨਾਲ, ਤਾਂ ਉੱਥੇ ਹੀ ਇਹ ਵੱਡਾ ਫੈਸਲਾ ਲਿਆ ਗਿਆ ਤੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਹੁਣ NRI ਦੇ ਜਿਹੜੇ ਕਰੀਬੀ ਆ, ਉਹ NRI ਕੋਟੇ ਦੇ ਵਿੱਚ ਐਡਮਿਸ਼ਨ ਲੈ ਸਕਦੇ ਨੇ। ਤਾਂ ਇਸ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਹੈਗਾ ਕਿ ਜੋ NRI ਹੈਗੇ ਆ, ਉਹ ਵਾਪਸ ਵਿਦੇਸ਼ ਵੀ ਪਰਤਿਆ ਕਰਨਗੇ, ਕਿਉਂਕਿ ਵਿਦੇਸ਼ ਜਾ ਕੇ ਇੱਥੋਂ ਪੜ੍ਹਾਈ ਕਰਨੀ ਪੈਂਦੀ ਜਾਂ ਫਿਰ ਵਿਦੇਸ਼ ਵਿੱਚ ਰਹਿ ਰਹੇ ਜਿਹੜੇ ਪੰਜਾਬੀ ਆ, ਉੱਥੇ ਬੱਚਿਆਂ ਨੂੰ ਮੈਡੀਕਲ ਦੀਆਂ ਪੜ੍ਹਾਈਆਂ ਕਰਵਾਉਂਦੇ ਨੇ, ਤਾਂ ਕਿਤੇ ਨਾ ਕਿਤੇ ਮਹਿੰਗੀ ਵੀ ਜ਼ਰੂਰ ਉੱਥੇ ਪੜ੍ਹਾਈ ਪੈਂਦੀ ਹੋਊਗੀ। ਤਾਂ ਹੁਣ ਇੱਥੇ ਵਾਪਸ ਭਾਰਤ ਆ ਕੇ, ਪੰਜਾਬ ਦੇ ਵਿੱਚ ਆ ਕੇ ਵਾਪਸ ਪੜ੍ਹਾਈ ਜਿਹੜੇ NRI ਦੇ ਕਰ ਸਕਦੇ ਨੇ, NRIਆਂ ਦੇ ਕਰੀਬੀ ਜਿਹੜੇ ਆ ਉਹ ਪੜ੍ਹਾਈ ਕਰ ਸਕਦੇ ਨੇ। ਤਾਂ ਵੱਡੀ ਅਪਡੇਟ, ਵੱਡੀ ਖਬਰ ਜਿਹੜੀ ਆ ਕਹਿ ਸਕਦੇ ਹੈਗੇ ਆ, ਕਿਉਂਕਿ ਪੰਜਾਬ ਦੇ ਵਿੱਚ ਇਸ ਦੇ ਨਾਲ NRI ਦੀ ਵਾਪਸੀ ਵੀ ਜਿਹੜੀ ਉਸ ਦੇ ਉੱਤੇ ਮੋਹਰ ਲੱਗ ਸਕਦੀ ਹੈ। ਤਾਂ ਇਸ ਵੇਲੇ ਦੀ ਤਸਵੀਰ ਜਿਹੜੀ ਆ ਫਰੀਦਕੋਟ ਮੈਡੀਕਲ ਕਾਲਜ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੱਡੀ ਖਬਰ ਹੈ, NRI ਦੇ ਵਾਸਤੇ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਕਦਮ ਚੁੱਕਿਆ ਗਿਆ ਹੈਗਾ। ਐਡਮਿਸ਼ਨ ਦੇ ਲਈ ਬਦਲਾਅ ਕੀਤੇ ਗਏ, NRI ਕੋਟੇ ਦੇ ਵਿੱਚ ਐਡਮਿਸ਼ਨ ਦੇ ਲਈ ਬਦਲਾਅ ਕਰ ਦਿੱਤੇ ਗਏ, ਜਿੱਥੇ NRI ਕੋਟੇ ਦੇ ਵਿੱਚ NRI ਦੇ ਬੱਚੇ ਜਿਹੜੇ ਆ ਐਡਮਿਸ਼ਨ ਲੈ ਸਕਦੇ ਸੀ ਮੈਡੀਕਲ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ, ਉੱਥੇ ਹੀ ਹੁਣ NRI ਦੇ ਜੋ ਕਰੀਬੀ ਹੋਣਗੇ, ਉਹਨਾਂ ਦੀ ਜਿਹੜੀ ਆ ਐਡਮਿਸ਼ਨ ਹੋ ਸਕਦੀ। ਹਾਲਾਂਕਿ ਇਸ ਦੇ ਲਈ ਕੰਡੀਸ਼ਨਾਂ ਵੀ ਲਾਗੂ ਕੀਤੀਆਂ ਗਈਆਂ ਤੇ ਇਹ ਵੀ ਕਿਹਾ ਗਿਆ ਕਿ ਯਕੀਨੀ ਬਣਾਉਣਾ ਹੋਊਗਾ, ਜਿਹੜੇ ਵੀ NRI ਆਪਣੇ ਕਰੀਬੀਆਂ ਨੂੰ ਐਡਮਿਸ਼ਨ ਦਵਾਉਗੇ ਮੈਡੀਕਲ ਕਾਲਜ ਦੇ ਵਿੱਚ, ਤਾਂ ਉਹਨਾਂ ਨੂੰ ਯਕੀਨੀ ਬਣਾਉਣਾ ਹੋਊਗਾ ਕਿ ਉਹ ਉਹਨਾਂ ਦੇ ਕੋਲ ਹੀ ਰਹਿੰਦੇ ਹੋਣਗੇ, ਉਹਨਾਂ ਨੂੰ ਸਾਰੀ ਜਾਣਕਾਰੀ ਉਸ ਦੇ ਬਾਰੇ ਹੋਊਗੀ, ਤਾਂ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਦੇ ਉੱਤੇ ਐਡਮਿਸ਼ਨ ਦਵਾਉਣੀ ਪਵੇਗੀ। ਤਾਂ ਵੱਡੀ ਅਪਡੇਟ ਕਹਿ ਸਕਦੇ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਸ ਮਾਮਲੇ ਵਿੱਚ ਕੀ ਕਹਿਣਾ ਹੈ ਮੈਡੀਕਲ ਜਿਹੜੇ ਆ ਫਰੀਦਕੋਟ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਦੇਖੋ ਜੀ, ਇਹ ਸਾਡਾ ਜਿਹੜਾ NRI ਕੋਟੇ ਦੀ ਜਿਹੜੀਆਂ ਮੇਨ ਕੰਡੀਸ਼ਨਸ ਹੈ, ਜਿਹੜਾ NRI quota defined ਹੈ, ਉਹਦੇ ਵਿੱਚ ਸਾਡੀ 185 ਸੀਟਾਂ ਤੋਂ ਹਰ ਸਾਲ ਕੋਈ 35 36 ਸੀਟਾਂ ਅਰਾਊਂਡ ਭਰੀਆਂ ਜਾਂਦੀਆਂ। ਬਾਕੀ ਸੀਟਾਂ ਜਿਹੜੀਆਂ ਰਹਿ ਜਾਂਦੀਆਂ, ਉਹ ਪਿੱਛੇ ਕੁਝ ਡਿਸੀਜਨ ਵੀ ਥੇ, ਕੁਝ ਇੰਟਰਿਮ ਜਜਮੈਂਟ ਵੀ ਆਈ ਹੈ, ਆਰਡਰ ਆਇਆ, ਜਜਮੈਂਟ ਨਹੀਂ, ਫਾਈਨਲ ਜਜਮੈਂਟ ਤਾਂ ਬਾਅਦ ਵਿੱਚ ਆਏਗੀ ਕੋਰਟ ਤੋਂ, ਹਾਈ ਕੋਰਟ ਤੋਂ। ਤਾਂ ਇਹ ਹੁਣ ਡਿਸਾਈਡ ਕੀਤਾ ਗਿਆ ਹੈ ਕਿ ਇਹ ਜਿਹੜੀਆਂ ਸੀਟਾਂ ਇਹ ਈਅਰਮਾਰਕਡ ਹੈ NRI ਵਾਸਤੇ, ਤੇ ਇਹ ਸੀਟਾਂ NRIs ਦਾ ਦਾਇਰਾ ਐਕਸਪੈਂਡ ਕਰਕੇ NRIs ਨੂੰ ਦਿੱਤੀਆਂ ਜਾਣਗੀਆਂ, ਬਸ਼ਰਤੇ ਕਿ ਜਿਹੜਾ ਵੀ ਇਹਨਾਂ ਨੂੰ ਸਪਾਂਸਰ ਕਰੇਗਾ ਉਹ ਪ੍ਰੂਫ ਦੇ ਕਰੇਗਾ ਕਿ ਉਹ ਉਹਨਾਂ ਨੂੰ ਗਾਰਡੀਅਨ ਦੇ ਤਰ੍ਹਾਂ ਦੇਖਦਾ ਰਿਹਾ ਹੈ। ਪੰਜਾਬ ਦੇ ਬਾਸ਼ਿੰਦੇ ਜਿਹੜੇ ਆ ਉਹਨਾਂ ਨੂੰ ਪੰਜਾਬ ਵਿੱਚ ਸੀਟਾਂ ਮਿਲਣਗੀਆਂ NRIs ਨੂੰ। ਇਹ ਐਨਕਰੇਜ ਵੀ ਕਰੇਗਾ NRIs ਨੂੰ ਪੰਜਾਬ ਵਾਪਸ ਆਉਣ ਨੂੰ।
ਨੋਟੀਫਿਕੇਸ਼ਨ ਹੋ ਗਿਆ ਸੀ ਦਾ?
ਇਹਦਾ ਨੋਟੀਫਿਕੇਸ਼ਨ ਹੋ ਗਿਆ। ਇਹਦੀ ਮੀਟਿੰਗ ਲਈ ਸੀ ਸਾਡੇ ਮਾਨਨੀय ਭਗਵੰਤ ਮਾਨ ਜੀ ਨੇ, ਚੀਫ ਮਿਨਿਸਟਰ ਸਾਹਿਬ ਨੇ ਤੇ ਹੈਲਥ ਮਿਨਿਸਟਰ ਨੇ। ਪੂਰਾ ਸੰਗਿਆਨ ਲਿਆ ਗਿਆ ਤੇ ਕਾਫੀ ਡਿਸਕਸ਼ਨ ਹੋਈ। NRI ਦੀ ਰਿਪਰੈਜ਼ੈਂਟੇਟਿਵਸ ਵੀ ਸੀ ਤੇ ਹਰਿਆਣਾ, ਹਿਮਾਚਲ ਤੇ ਹੋਰ ਸਟੇਟਾਂ ਵਿੱਚ ਇਹ ਹੋ ਚੁੱਕਾ ਹੋਇਆ, ਇੱਥੇ ਇਹ ਨਹੀਂ ਹੋਇਆ ਸੀ। ਪਰ ਇਹ ਚਿੰਤਾ ਦੀ ਗੱਲ ਨਹੀਂ ਹੈ, ਪਹਿਲੇ ਉਹਨਾਂ ਨੂੰ ਹੀ ਦਿੱਤੀ ਜਾਣਗੀਆਂ ਜਿਹੜੇ ਫਸਟ NRI ਹੈ, ਉਹਦੇ ਬਾਅਦ ਸੈਕਿੰਡ ਰਿਲੇਸ਼ਨ ਜਿਹੜੇ NRI ਹੈ, ਉਹ ਇਮੋਸ਼ਨਲੀ ਡਿਪੈਂਡੈਂਟ ਹੈ, ਗਾਰਡੀਅਨ ਰਹਿ ਚੁੱਕੇ ਹੈ, ਉਹ ਸਰਟੀਫਾਈ ਕਰਨਗੇ। ਕੋਈ ਬਾਹਰ ਤੋਂ ਉਹਨਾਂ ਨੂੰ ਐਫੀਡੇਵਿਟ ਦੇਣ ਪਏਗਾ, ਡਿਕਲੇਰੇਸ਼ਨ ਦੇਣ ਪਏਗੀ, ਪ੍ਰੂਵ ਕਰਨ ਪਏਗਾ, ਉਹਦੇ ਬਾਅਦ ਹੀ ਇਹ ਸੀਟ ਕਿਸੇ ਹੋਰ ਨੂੰ ਦਿੱਤੀ ਜਾਏਗੀ, ਅਦਰਵਾਈਜ਼ ਇਹ ਜਨਰਲ ਨੂੰ ਚਲੀ। ਦੇਖੋ ਜੀ।